8824 ਨਿਊਜ਼ ਦੇਖ ਰਹੇ ਦਸਕਨ ਦਾ ਸਵਾਗਤ ਹੈ ਪ੍ਰਭੂ ਸ਼੍ਰੀ ਰਾਮ ਕੇਂਦਰ ਜਿੱਦੇ ਜਕਾਰਿਆਂ ਨਾਲ ਗੁੰਜਿਆ ਸ਼ਹਿਰ ਧਾਰੀਵਾਲ ਰਾਮ ਮੰਦਰ ਪ੍ਰਣ ਪ੍ਰਤੀਕਸ਼ਾ ਸਮਾਗਮ ਸਬੰਧੀ ਸ੍ਰੀ ਸ਼ੰਕਨ ਮੋਚਨ ਮਹਾਵੀਰ ਮੰਦਰ ਧਾਰੀਵਾਲ ਦੇ ਮੁੱਖ ਸੇਵਾਦਾਰ ਸ੍ਰੀ ਨਰਿੰਦਰ ਪਿੰਜਾ ਦੀ ਅਗਵਾਈ ਹੇਠ ਹਰ ਵਰਗ ਦੇ ਬਜ਼ੁਰਗਾ ਔਰਤਾਂ ਨੌਜਵਾਨਾਂ ਅਤੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ 22 ਜਨਵਰੀ ਦੇ ਸਮਾਗਮ ਸੰਬੰਧੀ ਸੱਦਾ ਪੱਤਰ ਦੇਣ ਲਈ ਜਕਾਰਿਆ ਅਤੇ ਜਕਾਰਿਆ ਅਤੇ ਬੈਟਵਾਜਾਂ ਸਮੇਤ ਕਰ ਕਰ ਸੱਦਾ ਪੱਤਰ ਦਿੱਤਾ ਗਿਆ ਅਤੇ ਨੱਚ ਟੱਪ ਪੰਗੜੇ ਪਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਇਸ ਮੌਕੇ ਤੇ ਸ਼੍ਰੀ ਨਰਿੰਦਰ ਪਰੰਜਾ ਪ੍ਰਧਾਨ ਅਸਨੀ ਦੁਗਲ ਸੰਜੀਵ ਸੋਨੀ ਆਦ ਨੇ 22 ਜਨਵਰੀ ਨੂੰ ਬੱਸ ਸਟੈਂਡ ਧਾਰੀਵਾਲ ਵਿਖੇ ਹੋ ਰਹੇ ਇਤਿਹਾਸਕ ਸਮਾਗਮ ਸਮਧੀ ਵਿਸਤਾਰ ਨਾਲ ਚੰਨਣਾ ਪਾਉਂਦੇ ਹੋਏ ਹਰੇਕ ਵਿਅਕਤੀ ਨੂੰ ਸਮਾਗਮ ਵਿੱਚ ਸ਼ਿਰਕਤ ਕਰਨ ਦੀ ਅਪੀਲ ਕੀਤੀ ਆਓ ਦੇਖਦੇ ਹਾਂ ਸੱਦਾ ਪੱਤਰ ਦੇਣ ਸਮੇਂ ਦੀਆਂ ਲਾਈਵ ਤਸਵੀਰਾਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਸਰਤਲ ਕਾ ਪ੍ਰੇਮ ਅਨੁਰਾਦਜੀ ਸਜਧਜ ਕੇ ਸਜਧਜ ਕੇ ਉਹ ਸਜਧਜ ਕੇ ਲਾਗੇ ਸਭ ਸੇ ਨਿਆਰੇ ਰਾਂ ਬੋਲੋ ਜੇ नंदन का राज तिलक है राज सिंहासन राम का हक है राम का होगा राज जगत में प्रश्न ना कोई ना कोई शक है ਮੇਰੇ <laughs> ਪੱਤੇ <laughs> ਦੇਸ਼ੀਆਂ ਦੇਸ਼ੀਆਂ ਦੇਸ਼ੀ ਬਾਲਾ ਜੀ ਮਹਾਰਾਜ 22 ਜਨਵਰੀ ਦਿਨ ਸੋਮਵਾਰ ਸਾਡੇ ਸਾਰਿਆਂ ਵਾਸਤੇ ਸਾਰੇ ਵਿਸ਼ਵ ਦੇ ਪ੍ਰਭੂ ਪ੍ਰੇਮੀਆਂ ਵਾਸਤੇ ਰਾਮ ਪ੍ਰੇਮੀਆਂ ਵਾਸਤੇ ਇੱਕ ਮਹਾਉਤਸਵਾ ਉਹਦੇ ਸਾਡੇ ਪ੍ਰਭੂ શ્રી ਰਾਮ ਜੀ ਸਾਡੇ ਈਸ਼ਵਰ ਸਾਡੇ ਰੱਬ ਸਾਹ ਪਰਿਵਾਰ ਅਜੋਕੇ ਵੀ ਬਰਤਮਨ ਹੋ ਰਹੇ ਨੇ ਉਹਨਾਂ ਦਾ ਭਵੇਂ ਮੰਦਰ ਦਾ ਸ਼ੁਭ ਉਦਘਾਟਨ ਹੋ ਰਿਹਾ ਸਾਡੇ ਲਈ ਇਹ ਕਿ ਮਹਾਉਤਸਵਾ ਆਈ ਸਭ ਰਲ ਮਿਲ ਕੇ ਉਸ ਦਿਨ ਇੱਕ ਮਹਾ ਦਿਵਾਲੀ ਮਨਾ ਰਿਆ ਇੱਕ ਦਿਵਾਲੀ ਤੇ 14 ਸਾਲ ਬਾਅਦ ਆਉਂਦੀ ਆ ਤੇ 500 ਸਾਲ ਬਾਅਦ ਸਾਡੇ ਵਾਸਤੇ 500 ਲਾਫਤ ਦਿਨ ਸਾਰਿਆ ਸਾਡੇ ਪੂਰਵਜ ਸਾਡੇ ਮਹਾਰਿਸ਼ੀਆ ਸਾਡੇ ਪੁੱਤਰਾਂ ਨੇ ਇਸ ਵਾਸਤੇ ਬੜਾ ਲੰਬੀ ਸੰਗਤ ਕੀਤੀ ਬੜਾ ਬਲਦਾਨ ਕੁਰਬਾਨੀ ਦਿੱਤੀ ਤੇ ਅੱਜ ਇਹਨਾਂ ਨੂੰ ਸਭਾ ਦੇ ਪ੍ਰਧਾਨੋ ਪੀਤਾ ਬਾਲਾ ਜੀ ਮਾੜਾ ਨੇ ਰਾਜ ਦਿਹਾੜੀ ਬੜੀ ਖੁਸ਼ੀ ਆ ਇਸ ਪ੍ਰੋਟ ਸਾਰਾ ਘਰ ਵਾਲਾ ਸੋਨੇ ਰਾਮਈ ਹੋਏ ਦਾ ਸਾਰੇ ਪ੍ਰਭੂ ਪ੍ਰੇਮੀ ਆਸੋਲੇਟ ਭਾਰਲ ਨੂੰ ਜੋਧਿਆ ਦੀ ਬਣਾਉਦਾ ਉਸੇ ਦੇ ਮਾਲਕ ਦੀ ਕਿਰਪਾ ਨਾਲ ਘਰ-ਘਰ ਦੀਵਾਲਾ ਹੋਏਗੀ ਘਰ-ਘਰ ਦੀਏ ਜਗੜਗੇ ਔਰ ਘਰ ਘਰ ਜੋਧਿਆ ਬਣ ਕੇ ਰਾਮ ਜੀ ਦੇ ਗਾਇਕ ਹੋਸ਼ ਜੂਦੇਗਾ ਜੈ ਸ਼ੀ ਨਰਾ ਜੈ ਸ਼੍ਰੀ ਰਾਮ ਸਾਰਿਆਂ ਨੂੰ ਮੈਂ ਸ਼ਹਿਰ ਵਾਸੀਆਂ ਦੇ ਅੱਗੇ ਇਹੋ ਪੀਰ ਕਰਨਾ ਵੀ 22 ਤੀਜ ਨੂੰ ਅਸੀਂ ਆਪਣਾ ਘਰ ਵੀ ਤੇ ਆਪਣਾ ਸ਼ਹਿਰ ਵੀ ਚੰਗੀ ਤਰ੍ਹਾਂ ਸਜਾਈਏ ਤੇ ਦੀਵਾਲੀ ਨੂੰ ਮਨਾਈਏ ਕੋਈ ਦੇਖ ਸਵੇ ਜੀ ਅੱਜ ਅਸੀਂ ਧਾਰੀ ਵਾਲੇ ਛੋਟੀ ਜੀ ਸ਼ੋਭਾ ਯਾਤਰਾ ਕਰਦੀ ਸੀ ਤਾਂ ਕਿ ਲੋਕਾਂ ਨੂੰ ਦੱਸਿਆ ਵੀ 22 ਤਰੀਕ ਨੂੰ ਸੋਵਾਰ ਦੇ ਦਿਨ ਸ਼ਹਿਰ ਦੇ ਵਿੱਚ ਲੰਗਰ ਵੀ ਲਗਾ ਰਹੇ ਆ ਸ਼ਾਮ ਨੂੰ ਆਤਿਸ਼ਬਾਜ਼ੀ ਵੀ ਚੱਲੇਗੀ ਤੇ ਧਾਰੀਵਾਲ ਸ਼ਹਿਰ ਨੂੰ ਇੰਨਾ ਸਜਾਇਆ ਲਾਈਟਾਂ ਦੇ ਨਾਲ ਤੁਸੀਂ ਦੇਖੋਗੇ ਜੇ 22 ਤਰੀਕ ਨੂੰ 21 ਤਰੀਕ ਨੂੰ 22 ਤਰੀਕ ਨੂੰ ਅਸੀਂ ਐ ਧਾਰੀਵਾਲ ਦੀਆਂ ਲਾਈਟਾਂ ਪੂਰੀਆਂ ਜਗਾ ਕੇ ਤੇ ਆਤਿਸ਼ਬਾਜ਼ੀ ਵੀ ਜਲਾਵਾਂਗੇ ਤੇ ਪੂਰਾ ਦੀਵਾਲੀ ਨੂੰ ਮਨਾਵਾਂਗੇ ਅੱਜ ਅਜੇ ਥੋੜੇ ਜਿਹੇ ਬੰਦੇ ਨਿਕਲੇ ਪਰ ਸਾਡੇ ਨਾਲ ਯੂਥ ਧਾਰੀਵਾਲ ਦਾ ਮੇਡਿਸ ਵੀ ਜੈਸੀ ਸਾਰੇ ਘਰ ਘਰ ਜਾ ਕੇ ਇਹ ਹੀ ਕਹਿ ਰਿਹਾ ਵੀ ਜਿਹੜਾ 22 ਤਰੀਕ ਨੂੰ ਅਸੀਂ ਆਪਣੇ ਘਰ ਦੁਕਾਨਾਂ ਤੇ ਸ਼ਹਿਰ ਦੇ ਵਿੱਚ ਦੀਵਾਲਾ ਜਗਾਈਏ 21000 ਦੀ ਵਾਹੀ ਜਗਾ ਰਹੇ ਆ ਭਾਰੀਆਂ ਸ਼ਹਿਰ ਦੇ ਵਿੱਚ ਜਿਹੜੇ ਲੋਕੀ ਬਹੁਤ ਉਤਸ਼ਾਹ ਨੇ ਸਾਡੇ ਨਾਲ ਸਾਰੇ ਮੰਦਰਾਂ ਵਾਲੇ ਸਾਰੇ ਧਰਮਾਂ ਦੇ ਲੋਕ ਨਾਲ ਜੁੜ ਕੇ ਤੇ ਇਹ ਜਿਹੜਾ 22 ਤਰੀਕ ਨੂੰ ਬਹੁਤ ਵਧੀਆ ਦੀਵਾਲੀ ਵਾਂਗੂ ਬਣਾਵਾਂਗੇ ਸਾਰਿਆਂ ਨੂੰ ਜੈ ਸ਼ੀਰામ ਜੈ ਸ਼ੀਰામ ਜੀ ਅਰ ਸਾਕਸ਼ੀ ਸੰਕਰਮੋਚਨ ਹਨੂਮਾਨ ਮੰਦਿਰ ਰਸਟ ਹਾਊਸ ਦੇ ਲਾਗੋ ਅੱਜ ਇੱਕ ਵਿਸ਼ਾਲ ਸ਼ੁਭ ਅਸੀਂ ਤਾਂ ਬਹੁਤ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ ਪਰ ਇਹਨਾਂ ਗੁਰਧਰ ਪ੍ਰਿਜਾ ਜੀ ਦੀ ਸੋਸ਼ਟਕਾ ਇਹ ਬਹੁਤ ਵੱਡੀਆਂ ਚ ਸ਼ੋਭਾ ਪਾਉਣ ਦੇ ਰੂਪ ਦੇ ਵਿੱਚ ਅਸੀਂ ਆਪਣੇ ਕ੍ਰਿਸ਼ਨਾ ਗਲੀਆਂ ਸਾਰੀਆਂ ਲੁਧਿਆਣੇ ਵੱਲ ਦੇ ਤੱਕ ਜਿਹੜਾ ਅਸੀਂ ਬਾਈ ਦਿਨ ਨੂੰ ਪਾਸਟ ਹਾਲ ਚ ਪ੍ਰੋਗਰਾਮ ਕਰ ਰਹੇ ਹਾਂ 6:00 8:00 ਤੋਂ ਸ਼ੁਰੂ ਹੋਣਾ ਵਾ ਪਰ 8:00 ਤੱਕ ਚੱਲਣਾ ਵਾ ਉਹਦੇ ਸੰਬੰਧ ਚ ਲੋਕਾਂ ਨੂੰ ਅਸੀਂ ਇਨਵੀਟੇਸ਼ਨ ਦੇਣਗੇ ਸੀ ਉਹ ਅਸੀਂ ਬਹੁਤ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ ਪਾਸ਼ੇ ਬਿੰਦੂ ਬਿੰਦਰ ਪਿੰਡ ਦੀ ਸੋਚ ਸਦਕਾ ਇਹ ਪ੍ਰੋਗਰਾਮ ਪਹੁੰਚ ਵੱਡਾ ਹੋ ਗਿਆ ਜਿੰਨੇ ਵੀ ਸ਼ਹਿਰ ਤੋਂ ਰੂਪ ਤਰਨ ਕਰ ਲਿਆ ਤੇ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਇਹ ਹੀ ਬੇਨਤੀ ਕਰਦਾ ਕਿ ਸਾਂਗਵਾਰ ਆਪਣੇ ਸਾਰੇ ਕੰਮ ਕਾ ਛੱਡ ਕੇ ਸਾਰੇ ਅਠੇ ਤੇ ਲਾਗੇ ਸ਼ਾਮੀ ਅਠੇ ਪੱਕੇ ਮੇਰਾ ਦੁਕਾਨਦਾਰ ਭਰਾ ਮੇਰਾ ਵਪਾਰੀ ਭਰਾ ਮੇਰਾ ਬੁਲਾ ਗਿਆ ਭਰਾ ਮੇਰੀਆਂ ਭੈਣਾਂ ਮਾਤਾਵਾਂ ਸਾਰੀਆਂ ਜਿਹੜੀ ਹੈ ਇਹ ਬਹੁਤ ਵੱਡਾ ਪ੍ਰੋਗਰਾਮ 22 ਤਰੀਕ ਨੂੰ ਹੋ ਰਿਹਾ ਬਸ ਸਟੈਂਡ ਦੇ ਵਿੱਚ 8 ਵਜੇ ਸਵੇਰੇ ਹਮਨ ਚਲੂ ਹੋਏਗਾ ਉਸ ਤੋਂ ਬਾਅਦ ਸੁੰਦਰ ਨਗਰ ਬਾ ਬਾ ਦਰਦਰਾ ਪਰਵਾਰ ਵਾਲੇ ਪ੍ਰਵਾਸੀ ਫਿਰ ਲੰਗਰ ਫਿਰ ਉਸ ਤੋਂ ਬਾਅਦ ਇਹ ਚਾਰੋਂ ਦੇ ਲਾਗੇ ਸੱਪ ਦੇ ਬੱਕ ਸ਼੍ਰੀ ਰਾਜਬਾ ਜੀ ਭੋਗ ਨੇ ਆ ਰਿਹਾ ਉਹ ਸਤ ਸੰਗਤਨ ਕੇ ਫਿਰ 8:00 ਵਜੇ ਅਤਿਸ਼ਭਾਜੀ ਹੋਏਗੀ ਇਸ ਲਈ ਮੇਰੀ ਸਵਾਰਾਂ ਸ਼ਹਿਰ ਵਸੀਆਂ ਨੂੰ ਇਹ ਬੇਨਤੀ ਹੈ ਕਿ 22 ਤਰੀਕ ਨੂੰ ਠੀਕ 8:00 ਵਜੇ ਬਸਟਾਨ ਚ ਪਹੁੰਚਣ ਦੀ ਕਿਰਪਾ ਕਰਦੇ ਬਹੁਤ ਸਿਆਪਤੀ रामचंद्र ਮਹਾਰਾ ਜੀ ਕੀ